ਸਤਿ ਸ਼੍ਰੀ ਅਕਾਲ ਪੰਜਾਬੀ ਭਰਾਵੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਪਰਮਾਤਮਾ ਕਰੇ ਸਭ ਠੀਕ ਠਾਕ ਰਹਿਣ, ਕੋਈ ਦੁੱਖ ਤਕਲੀਫ ਦੇ ਵਿੱਚ ਨਾ ਹੋਵੇ, ਕਿਉਂਕਿ ਦੁੱਖਾਂ ਵਾਲੀ ਜ਼ਿੰਦਗੀ ਦਾ ਮੈਨੂੰ ਪਤਾ ਕਿਵੇਂ ਹੁੰਦੀ ਹੈ, ਮੈਂ ਚੰਗੀ ਤਰ੍ਹਾਂ ਹੰਢਾਈ ਹੋਈ ਆ। ਬਾਕੀ ਮੈਂ ਆਪਦੇ ਚੈਨਲ 'ਤੇ ਦੱਸਦਾ ਰਹਿਣਾ ਵੀ ਮੇਰੇ ਨਾਲ ਕੀ ਕੀ ਹੋਇਆ। ਉਹ ਇਸ ਲਈ ਤੁਸੀਂ ਜੇ ਮੇਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਤੁਹਾਡੇ ਘਰ ਵੀ ਵਿਆਹ ਹੋਣ ਵਾਲਾ ਹੋ ਜਾਂ ਫਿਰ ਮੇਰੇ ਵਾਲੇ ਹਾਲਾਤ ਹੋਣਗੇ, ਉਸ ਤੋਂ ਤੁਸੀਂ ਬਚ ਸਕਦੇ ਹੋ। ਇਸ ਲਈ ਮੈਂ ਆਪਦੇ ਨਾਲ ਰਿਲੇਟਡ ਵੀਡੀਓ ਕਈ ਪਾਈਆਂ ਨੇ ਤੁਹਾਡੇ ਲਈ। ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰੇ ਵੀਡੀਓ। ਤੇ ਇਸ ਟਾਈਮ ਵੀ ਹੁਣ ਦੁਕਾਨ ਤਾਂ ਮੈਂ ਬੰਦ ਕਰਤੀ, ਤਕਰੀਬਨ ਮਹੀਨਾ 20 ਦਿਨ ਹੋ ਗਏ ਖੋਲ੍ਹੀ ਨੂੰ। ਕੰਮ ਨਹੀਂ ਹੈਗਾ ਤੇ ਜੇ ਬੰਦਾ 2000 ਰੁਪਈਆ ਦਿਹਾੜੀ ਕਮਾਉਂਦਾ ਹੋਵੇ, ਉੱਥੇ 100 ਰੁਪਈਆ ਦਿਹਾੜੀ ਕਮਾਉਣ ਲੱਗ ਜਾਵੇ ਤਾਂ ਉਹਦਾ ਕਿੱਥੇ ਕੰਮ ਵਿੱਚ ਮਨ ਲੱਗੂਗਾ, ਤੁਸੀਂ ਆਪ ਦੱਸੋ। ਤੇ ਇਸ ਲਈ ਮੈਂ ਦੁਕਾਨ ਛੱਡਤੀ ਤੇ ਥੋੜ੍ਹਾ ਜਿਹਾ ਮੇਰਾ ਵੈਸੇ ਵੀ ਮੋਟਰ ਮੋਟਰ ਦਾ ਕੰਮ ਸੀਗਾ। ਕੱਲ੍ਹ ਨੂੰ ਫੇਰ ਜਾਣਾ ਕਿਤੇ, ਉੱਥੇ ਜਾ ਕੇ ਫਿਰ ਉਹ ਕੰਮ ਕਰਕੇ ਆਉਣਾ, ਫਿਰ ਪਰਸੋਂ ਜਾਂ ਚੌਥੇ ਨੂੰ ਫਿਰ ਜਾਣਾ। ਤੇ ਮਤਲਬ 2-2.5 ਮਹੀਨੇ ਰਹਿੰਦੇ ਆ ਕਣਕ ਵਾਢੀ 'ਚ, ਉਹਦੇ ਓਨੇ ਤੱਕ ਮੈਂ ਮੋਟਰ ਵਾਲਾ ਸਾਰਾ ਕੰਮ ਨਿਬੇੜਦਾ। ਵੀਰੋ, ਕਮੈਂਟ ਕਰਕੇ ਦੱਸੋ, ਜੇ ਦੋ ਭਾਈ ਨੇ, ਇੱਕ ਰਹਿੰਦਾ ਦੂਜੀ ਜਗ੍ਹਾ, ਇੱਕ ਰਹਿੰਦਾ ਪਿੰਡਾਂ 'ਚ ਜਿੱਥੇ ਜ਼ਮੀਨ ਲਈ ਹੋਈ ਆ, ਉਹਦੇ ਘਰ ਦੇ ਅੰਦਰ ਇੱਕ ਮੋਟਰ ਹੁੰਦੀ ਸੀ ਜਾਂ ਜ਼ਮੀਨ ਲਈ ਆ, ਇੱਕ ਨਵਾਂ ਕਨੈਕਸ਼ਨ ਲਿਆ, ਉਹ ਫਿਰ ਉਹ ਵੀ ਉਹਨੇ ਪਹਿਲਾਂ ਬਾਹਰ ਹੁੰਦਾ ਸੀ ਗੜੇ ਦੇ ਵਿੱਚ, ਫਿਰ ਉਹਨੇ ਚੱਕ ਕੇ ਕੰਧ ਕਰਕੇ ਅੰਦਰ ਕਰ ਲਿਆ। ਤੇ ਦੱਸੋ ਵੀਰੋ, ਹੱਕ ਕਿਹਦਾ ਬਣਦਾ ਬਈ? ਮੇਰੇ ਭਰਾ ਕੋਲ ਨੂੰ ਤਾਂ ਉਸ ਟਾਈਮ ਲੱਗੀ ਲਗਾਈ ਮੋਟਰ ਸਭ ਕੁਛ ਮਿਲ ਗਿਆ। ਜੇ ਮੈਂ ਚਾਹਾਂ ਤਾਂ ਮੈਂ ਭਰਾ ਵਾਲਾ ਘਰ ਰੱਖ ਲਾਂ, ਉਹਨੂੰ ਕਹਿ ਦਾਂ ਵੀ ਤੂੰ ਜਿੱਥੇ ਮੈਨੂੰ ਜ਼ਮੀਨ ਦੇਣੀ ਆ ਉੱਥੇ ਤੂੰ ਚਲੇ ਜਾ, ਪਰ ਮੈਂ ਨਹੀਂ ਚਾਹੁੰਦਾ। ਤੇ ਭਰਾ ਦਾ ਫਰਜ਼ ਇਹ ਬਣਦਾ ਬਈ ਜੇ ਮੈਨੂੰ ਲੱਗੀ ਲਗਾਈ ਮੋਟਰ ਮਿਲੀ ਆ ਤਾਂ ਮੈਂ ਉਹਨੂੰ ਵੀ ਮੋਟਰ ਲਵਾ ਕੇ ਦੇਵਾਂ ਉਹਦੇ ਖੇਤ ਦੇ ਵਿੱਚ। ਕਮੈਂਟ ਕਰਕੇ ਦੱਸਿਓ ਵੀ ਮੈਂ ਸਹੀ ਕਹਿ ਰਿਹਾ ਜਾਂ ਗਲਤ। ਤੇ ਕਿਰਪਾ ਕਰਕੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਓ, ਮੈਨੂੰ ਜ਼ਰੂਰਤ ਆ ਤੁਹਾਡੇ ਕਮੈਂਟਾਂ ਦੀ ਤੇ ਤੁਹਾਡੇ ਸਾਥ ਦੀ, ਕਿਉਂਕਿ ਹੋਰ ਮੈਂ ਕਿਸੇ ਨਾਲ ਸਲਾਹ ਉਨੀ ਨਹੀਂ ਕਰ ਸਕਦਾ। ਤੁਹਾਨੂੰ ਦੱਸਿਆ, ਮੈਂ ਪਹਿਲਾਂ ਤੋਂ ਹੀ ਥੋੜ੍ਹਾ ਜਿਹਾ ਸ਼ਰਮਾਊ ਤੇ ਸਿੱਧਾ ਸਾਦਾ ਇਨਸਾਨ ਆ, ਜੋ ਦਿਲ 'ਚ ਪਾਪ ਨਹੀਂ ਰੱਖਦਾ ਕਿਸੇ ਲਈ। ਜੋ ਗੱਲ ਢਿੱਡ 'ਚ ਹੁੰਦੀ ਹੈ ਮੂੰਹ 'ਤੇ ਕਹਿ ਦਿੰਦਾ, ਚਾਹੇ ਉਹ ਕਿਸੇ ਨੂੰ ਬੁਰੀ ਲੱਗੇ ਚਾਹੇ ਚੰਗੀ ਲੱਗੇ।
ਅਤੇ ਮੈਨੂੰ ਓਨਾ ਪਤਾ ਨਹੀਂ ਹੁੰਦਾ ਵੀ ਕਿਹੜੀ ਚੀਜ਼ ਕਿਸੇ ਨੂੰ ਬੁਰੀ ਲੱਗਣੀ ਹੈ। ਆਪਾਂ ਜਿਹੜੇ ਸਿੱਧੇ ਸਾਦੇ ਇਨਸਾਨ ਹੁੰਦੇ ਆ, ਉਹ ਇੱਦਾਂ ਦੇ ਹੀ ਹੁੰਦੇ ਆ। ਤਾਂ ਹੀ ਅੱਜ ਮੇਰੇ ਕੋਲ ਕੋਈ ਰੁਪਇਆ ਪੈਸਾ ਨਹੀਂ ਹੈਗਾ ਜੇਬ 'ਚ। ਥੋੜ੍ਹੇ ਬਹੁਤ ਹੋਣਗੇ ਜਿਹੜੇ ਐਤਕੀ ਖੇਤੀ 'ਚੋਂ ਆਏ ਸੀਗੇ, ਉਹ ਪਏ ਨੇ, ਬਾਕੀ ਹੋਰ ਕੁਛ ਨਹੀਂ। ਲੱਖ ਦੇ ਆਸ-ਪਾਸ ਹੋਊਗਾ। ਉਹਦੇ ਨਾਲ ਮੈਂ 6 ਮਹੀਨੇ ਕੱਢਣੇ ਆ ਜਵਾਕਾਂ ਦੀ ਪੜ੍ਹਾਈ ਲਿਖਾਈ ਦੇ। ਅਤੇ ਉਹ ਤੋਂ ਉੱਪਰ ਮੇਰੇ ਕੋਲ ਕੁਛ ਨਹੀਂ ਹੈਗਾ, ਚਾਹੇ ਮੈਂ ਗੁਰਦੁਆਰੇ ਸਹੁੰ ਖਾਣ ਨੂੰ ਤਿਆਰ ਹਾਂ ਜੇ ਕੋਈ ਕਿਸੇ ਨੂੰ ਡਾਊਟ ਹੋਵੇ। ਅਤੇ ਮੇਰੇ ਭਰਾ ਕੋਲ ਬਥੇਰਾ ਕੁਛ ਹੈਗਾ, 40 ਸਾਲ ਤੋਂ ਬਚਾਉਂਦਾ ਆਇਆ। ਤੁਸੀਂ ਇਹ ਦੱਸੋ ਵੀ ਜਿਹੜਾ ਅਗਲਾ, ਮੰਨ ਲਓ ਤੁਸੀਂ ਹੋ, ਤੁਸੀਂ ਕਿਸੇ ਜਗ੍ਹਾ 'ਤੇ ਜ਼ਮੀਨ ਲੈ ਲਈ ਅਤੇ ਉੱਥੇ ਜਾ ਕੇ ਖੇਤੀ ਕਰਨ ਲੱਗ ਗਏ, 2-4 ਸਾਲ ਇੱਥੇ ਪਿੰਡ ਰਹਿ ਕੇ ਇੱਥੋਂ ਟਰੈਕਟਰ ਲਿਜਾ ਕੇ ਖੇਤੀ ਕਰਦੇ ਸੀ, ਫਿਰ ਔਖਾ ਹੁੰਦਾ ਸੀ, ਫਿਰ ਉੱਥੇ ਘਰ ਲੈ ਲਿਆ, ਫਿਰ ਉੱਥੋਂ ਛੱਡ ਕੇ ਆਪਦੇ ਖੇਤ 'ਚ ਘਰ ਪਾ ਲਿਆ। 40 ਸਾਲ ਪਹਿਲਾਂ ਜ਼ਮੀਨ ਲਈ ਹੋਈ ਅਤੇ ਬੰਦਾ ਮਿਹਨਤ ਕਰਦਾ ਹੋਵੇ, ਕਮਾਉਂਦਾ ਹੋਵੇ ਅਤੇ ਆਪਦੇ ਵਾਸਤੇ, ਆਪਦੇ ਫਿਊਚਰ ਲਈ ਪੈਸੇ ਨਾ ਜੋੜੇ, ਆਪਦੇ ਫਿਊਚਰ ਲਈ ਪੈਸੇ ਨਾ ਜੋੜੇ, ਦੱਸੋ ਉਹ ਬੰਦਾ ਕਿੱਥੇ ਤੱਕ ਠੀਕ ਆ? ਬਈ ਮਤਲਬ ਉਹ ਬੰਦਾ ਪੈਸੇ ਫਿਊਚਰ ਤੱਕ ਨਾ ਜੋੜੇ ਅਤੇ ਫਿਊਚਰ ਨੂੰ ਨਾ ਸੋਚੇ, ਇੱਦਾਂ ਦਾ ਬੰਦਾ ਕੋਈ ਦੁਨੀਆ 'ਤੇ ਹੋਊ? ਕਮੈਂਟ ਕਰਕੇ ਦੱਸਿਓ। ਉਹਨੇ ਪੈਸੇ ਉਸ ਟਾਈਮ 40 ਸਾਲ ਪਹਿਲਾਂ ਪੈਸਿਆਂ ਦੀ ਵੈਲਿਊ ਹੋਰ ਹੁੰਦੀ ਸੀ, ਉਸ ਹਿਸਾਬ ਨਾਲ 50,000 ਰੱਖਦਾ ਹੋਣਾ। ਫਿਰ ਹੌਲੀ ਹੌਲੀ ਵੈਲਿਊ ਵੱਧਦੀ ਗਈ, 60 ਰੱਖਣ ਲੱਗ ਗਿਆ, 70 ਰੱਖਣ ਲੱਗ ਗਿਆ, 90 ਰੱਖਣ ਲੱਗ ਗਿਆ, ਲੱਖ ਰੱਖਣ ਲੱਗ ਗਿਆ, 1.5 ਲੱਖ ਰੱਖਣ ਲੱਗ ਗਿਆ। ਅਤੇ ਅੱਜ ਹੁਣ ਤਾਂ ਮੇਰੇ ਸਾਹਮਣੇ ਦੀ ਗੱਲ ਆ, ਮਤਲਬ 5 ਕਿੱਲੇ ਮੇਰੇ ਤੋਂ ਵੱਧ ਖਾਂਦਾ, ਉਹਦਾ ਲਾ ਲਓ ਹਿਸਾਬ ਕਿਤਾਬ ਤੁਸੀਂ 70,000 ਰੁਪਏ ਕਿੱਲੇ ਦੇ ਮਗਰ ਸਾਲ ਦਾ, ਅਤੇ 5 ਕਿੱਲੇ ਵੱਧ ਖਾਂਦਾ, 4 ਜਾਂ 5 ਸਾਲ ਹੋ ਗਏ ਉਹਨੂੰ ਖਾਂਦੇ ਨੂੰ, 5 ਕਿੱਲੇ ਵੱਧ, ਮਤਲਬ 70,000 ਨੂੰ ਇੱਕ ਕਿੱਲੇ ਦਾ, 14 ਕਿੱਲਿਆਂ ਦਾ, ਇੱਕ ਸਾਲ 'ਚ ਉਹਦੇ 14 ਕਿੱਲਿਆਂ ਦਾ 5, 6, 7, 8, 8, 9 ਜਾਂ 10,000 ਰੁਪਈਆ ਉਹ 5 ਕਿੱਲਿਆਂ 'ਚੋਂ ਕੱਢਦਾ। 10 ਲੱਖ, 8 ਜਾਂ 10 ਲੱਖ 5 ਕਿੱਲਿਆਂ 'ਚੋਂ ਸਾਲ ਦਾ ਬਚਾਉਂਦਾ। ਅਤੇ ਉਹ ਤੋਂ ਪਹਿਲਾਂ ਜਿਹੜੇ ਬਚਾਉਂਦੇ ਆਏ ਆ ਉਹ ਅਲੱਗ, ਅਤੇ ਉਹ ਤੋਂ ਬਾਅਦ ਮੱਝਾਂ ਦਾ ਦੁੱਧ ਦੱਧ ਪਾਉਂਦੇ ਆ, ਉਹਦੇ ਨਾਲ ਘਰ ਦਾ ਖਰਚਾ ਚੱਲਦਾ, ਬਾਕੀ ਸਾਰੇ ਜੋੜ ਕੇ ਰੱਖਦੇ ਆ। ਅਤੇ ਹੁਣ ਜ਼ਮੀਨ ਲੈ ਕੇ ਦਿੱਤੀ ਆ ਮਾਤਾ ਨੇ ਉਹਨੂੰ ਮੇਰੇ ਤੋਂ ਚੋਰੀ ਛਿਪੇ, ਉਹ ਅਲੱਗ।
ਅਤੇ ਮਾਤਾ ਉਹਨੂੰ ਸਾਰਾ ਕੁਛ ਖਿਲਾ ਰਹੀ ਹੈ ਅਤੇ ਮੈਨੂੰ ਰਹਿੰਦੀ ਮੇਰੇ ਘਰ ਆ। ਮੈਂ ਫਿਰ ਵੀ ਬਰਦਾਸ਼ਤ ਕਰਦਾ ਕਿ ਕੋਈ ਗੱਲ ਨਹੀਂ। ਪਰ ਵੀਰੋ, ਹੁਣ ਇਹ ਹੋ ਗਿਆ ਵੀ ਉਹਦੇ ਬੱਚੇ ਤਾਂ ਸਾਂਝਗਿਰੀ 'ਚ ਪੜ੍ਹ ਗਏ, ਸਾਰਾ ਕੁਛ ਹੋ ਗਿਆ, ਬਾਹਰ ਵੀ ਚਲੇ ਗਏ। ਪਰ ਮੇਰਾ ਇਹ ਹੋ ਗਿਆ ਬਈ ਮੇਰੇ ਬੱਚੇ ਪੜ੍ਹ ਰਹੇ ਨੇ, ਜਿੰਨਾ ਉਹ ਖੇਤੀ ਦਾ ਮੈਨੂੰ ਆਉਂਦਾ 6 ਮਹੀਨੇ ਜਾਂ ਸਾਲ ਬਾਅਦ, ਉਹ ਘੱਟਦਾ ਅਤੇ ਮੈਨੂੰ ਕਿਸੇ ਨਾ ਕਿਸੇ ਤੋਂ ਹੱਥ ਉਧਾਰ ਮੰਗਣੇ ਪੈਂਦੇ ਆ ਲਾਸਟ ਦੇ ਦਿਨਾਂ 'ਚ। ਅਤੇ ਮੈਂ ਆਪਦੇ ਭਾਈ ਮੰਨ ਕੇ ਉਹਨੂੰ ਦਿੰਦਾ ਮੈਂ 10-12 ਹਜ਼ਾਰ ਰੁਪਏ ਘੱਟ ਲੋਕਾਂ ਨਾਲੋਂ ਰੇਟ ਅਤੇ ਠੇਕਾ। ਅਤੇ ਬਾਕੀ ਹੁਣ ਉਹਦਾ ਮੁੰਡਾ ਵੀ ਸਹੀ ਢੰਗ ਨਾਲ ਨਹੀਂ ਬੋਲਦਾ, ਤੂੰ ਤੜਾਕ ਕਰਕੇ ਬੋਲਦਾ। ਇੱਕ ਮੈਂ ਉਹਨਾਂ ਨੂੰ ਖਿਲਾਵਾਂ, ਘੱਟ ਰੇਟ 'ਤੇ ਦੇਵਾਂ, ਉੱਪਰ 'ਚ ਗਲਤ ਬੋਲੇ। ਅਤੇ ਮੇਨ ਸਾਰੀ ਗੱਲਾਂ ਛੱਡੋ, ਅਤੇ ਮੈਂ ਫਿਊਚਰ ਵਾਸਤੇ ਪੈਸੇ ਵੀ ਮੈਨੂੰ ਚਾਹੀਦੇ ਆ, ਅੱਗੇ ਦੀ ਅੱਗੇ ਪੜ੍ਹਾਈਆਂ ਮਹਿੰਗੀਆਂ ਹੋਣੀਆਂ ਨੇ। ਅਤੇ ਦੱਸੋ ਮੈਨੂੰ ਵੀਰੋ ਕਿ ਮੈਂ ਕੀ ਕਰਾਂ। ਹੁਣ ਮੇਰਾ ਮਨ ਇਹ ਆਇਆ, ਦੁਕਾਨ ਚੱਲਦੀ ਹੁੰਦੀ, ਮੇਰੀ ਦੁਕਾਨ ਉੱਥੇ ਹੁੰਦੀ, ਥੋੜ੍ਹੀ ਜਿਹੀ ਹੋਰ ਵਧੀਆ ਵੱਡੀ ਕਰ ਲੈਂਦੇ, ਪਿੱਛੇ ਆਪਣੀ ਕੁਆਟਰ ਨੇ। ਜੇ ਦੁਕਾਨ ਉੱਥੇ ਹੁੰਦੀ ਤਾਂ ਸ਼ਾਇਦ ਮੇਰਾ ਕੰਮ ਕੁਛ ਹੋਰ ਹੋਣਾ ਸੀ। ਵਧੀਆ ਦੁਕਾਨ ਕੰਮ ਕਰਦਾ ਤਾਂ ਮੈਨੂੰ ਕਰੌਦੀ ਜਾਣ ਦੀ ਲੋੜ ਨਹੀਂ ਸੀ। ਹੁਣ ਮੈਂ ਘਰ ਦੇ ਕੋਲੇ ਦੁਕਾਨ ਚੱਕ ਕੇ, ਕਿਉਂਕਿ ਉਹਦਾ ਲੈਂਟਰ ਖਰਾਬ ਹੋ ਗਿਆ ਸੀ, ਮੈਨੂੰ ਸਮਾਨ ਚੱਕ ਕੇ ਲਿਆਉਣਾ ਜ਼ਰੂਰੀ ਹੋ ਗਿਆ ਘਰੇ। ਇੱਥੇ ਇੱਕ ਸੀਗੀ ਦੁਕਾਨ, ਮੈਂ ਉਹ 'ਚ ਬਹਿ ਗਿਆ। ਬਿਲਕੁਲ ਵੀ 4 ਸਾਲ ਹੋ ਗਏ, 2 ਸਾਲ ਤਾਂ ਵੈਸੇ ਹੀ ਬੈਠੇ ਬੈਠੇ ਬਿਲਕੁਲ ਗਾਹਕ ਨਹੀਂ ਆਇਆ। ਫਿਰ ਮੈਂ ਟੋਫੀ ਟੂਫੀਆਂ ਰੱਖ ਲਈਆਂ। ਮਤਲਬ ਹੁਣ ਅੱਜ ਦੀ ਡੇਟ ਮੈਂ 100 ਕੁ ਰੁਪਈਆ ਮੈਨੂੰ ਬਚਦਾ ਦੁਕਾਨ ਤੋਂ, ਅਤੇ 6 ਜਾਂ 7 ਹਜ਼ਾਰ ਨੂੰ ਉਹ ਕਿਰਾਏ 'ਤੇ ਚੜ੍ਹਦੀ ਆ, 6-7 ਹਜ਼ਾਰ ਹੀ ਮੈਨੂੰ ਬਚਦਾ ਮਹੀਨੇ ਦਾ। ਤਾਂ ਦੱਸੋ, ਜੇ ਮੈਂ ਇਹ ਦੁਕਾਨ ਕਿਰਾਏ 'ਤੇ ਚੜ੍ਹਾ ਦਾਂ, ਉੱਥੇ ਵਾਲੇ ਜਾ ਕੇ ਖੇਤੀ ਆਪਦੀ ਆਪ ਕਰਾਂ, ਨਾਲੇ ਤਾਂ ਮੈਨੂੰ ਠੇਕੇ ਵਾਲੇ ਪੈਸੇ ਮੰਨ ਲਓ 70,000 ਤਾਂ ਵੈਸੇ ਹੀ ਮਿਲੂਗਾ, ਬਾਕੀ ਜਿਹੜੀ ਉੱਪਰ ਮੈਂ ਕਮਾਈ ਕਰੂੰਗਾ, ਮੇਰਾ ਪਸੀਨਾ ਖੂਨ ਡੁੱਲਿਆ, ਉਹਦੇ ਪੈਸੇ ਲੱਖ 1.5 ਲੱਖ ਹੋਰ ਜਮ੍ਹਾਂ ਹੋ ਜਾਊਗਾ। ਉਹ ਫਿਰ ਮੈਂ ਅੱਗੇ ਹੋਰ ਦੁਕਾਨ ਵੀ ਕਰ ਸਕਦਾ, ਕਿਤੇ ਵਧੀਆ ਪੈਸੇ ਲਾ ਕੇ ਬਿਜ਼ਨਸ ਕਰ ਸਕਦਾ। ਅਤੇ ਉਹਦੇ ਬਾਅਦ ਕਿਉਂਕਿ ਮੇਰੇ ਘਰਦਿਆਂ ਨੇ ਮੇਰੀ ਮਦਦ ਨਹੀਂ ਕਰਨੀ, ਮੇਰੇ ਬੱਚੇ ਛੋਟੇ ਨੇ, ਮੇਰੇ ਭਾਈ ਦੇ ਬੱਚੇ ਜਾਂ ਛੋਟੇ ਸੀਗੇ, ਮੇਰੇ ਭਰਾ ਨੂੰ ਟੈਨਸ਼ਨ ਹੋ ਗਈ ਸੀ, ਅਸੀਂ ਮੁੰਡੀਆਂ ਗਏ ਸੀ ਭੋਗ 'ਤੇ ਨਾਨਕੇ, ਉੱਥੇ ਕਹਿਣ ਲੱਗ ਗਿਆ ਮੈਨੂੰ ਟੈਨਸ਼ਨ ਹੈ। ਚਲੋ ਉਹਦੇ ਨਾਂ ਮਾਮਿਆਂ ਦੇ ਕਹਿਣ 'ਤੇ 15-15 ਲੱਖ ਕੁੜੀਆਂ ਦੇ ਨਾਂ ਰਖਾ ਤਾ। ਉਹ ਕਰੋੜ ਕਰੋੜ ਹੋ ਕੇ ਵਿਆਹ ਕਰਤਾ, ਉਹ ਪਤਾ ਨਹੀਂ ਪਏ ਨੇ ਕੀ ਕੀਤਾ ਕਿ ਨਹੀਂ, ਉਹ ਆਪਾਂ ਨੂੰ ਵੀ ਪਤਾ। ਮੈਂ ਆਪਦੀ ਮਾਂ ਨੂੰ ਕਿਹਾ ਮੇਰੀ ਕੁੜੀ ਦੇ ਨਾਂ ਰਖਾ ਦੇ, ਅਤੇ ਕਹਿੰਦੀ ਵਿਆਹ ਧਰ ਲੈ ਇਹਦਾ, ਮੈਂ ਰਖਾ ਦਿੰਦੀ ਹਾਂ। ਮੈਂ ਕਿਹਾ ਉਹਦਾ ਕਿਹੜਾ, ਉਹਨਾਂ ਦੇ ਉਹ ਪੜ੍ਹਦੀਆਂ ਸੀਗੀਆਂ, ਉਹ ਵੀ ਮੇਰੀ ਕੁੜੀ ਜਿੱਡੀ ਸੀਗੀਆਂ ਉਦੋਂ ਜਦ ਪੈਸੇ ਰਖਾਏ ਸੀਗੇ। ਚਲੋ ਕੋਈ ਨਾ, ਮੈਂ ਤਾਂ ਕੋਈ ਨਾ ਕਹਿ ਕੇ ਸਾਰ ਦਿੰਦਾ। ਜੇ ਮੇਰੀ ਜਗ੍ਹਾ ਵੱਡਾ ਹੁੰਦਾ, ਵੱਡੇ ਦੀ ਜਗ੍ਹਾ ਮੈਂ ਹੁੰਦਾ, ਵੱਡਾ ਇੱਥੇ ਰਹਿ ਹੀ ਨਹੀਂ ਸਕਦਾ ਢੰਡਾਰੀ, ਰੋਜ਼ ਲੜਾਈ ਹੁੰਦੀ ਸੀ। ਉਹ ਤਾਂ ਕਰੌਦੀਆਂ ਕਈਆਂ ਨਾਲ ਲੜਿਆ ਹੋਇਆ, ਇੱਥੇ ਰੋਜ਼ ਲੜਾਈ ਹੁੰਦੀ ਅਤੇ ਇੱਥੇ ਗੰਦਗੀ 'ਚ ਹੀ ਨਹੀਂ ਰਹਿ ਸਕਦਾ ਸੀ। ਅਤੇ ਉਹ ਚੱਲ ਉੱਥੇ ਚਲੇ ਗਿਆ, ਠੀਕ ਹੈ, ਪਰ ਵੀਰੋ ਇੱਕ ਨਾਲ ਮਾਂ ਪਿਆਰ ਨਾਲ ਸਾਰਾ ਕੁਛ ਦਈ ਜਾਵੇ, ਹੱਦ ਨਾਲੋਂ ਵੱਧ ਦੇ ਦੇਵੇ, ਨਾਲੇ ਉਹਦਾ ਸਾਰਾ ਕੁਛ ਬਣ ਗਿਆ, ਵਿਆਹ ਹੋ ਗਿਆ, ਜਵਾਕ ਕੈਨੇਡਾ ਵਾਲੇ ਹੋ ਗਏ, ਆਪ ਵੀ ਕੈਨੇਡਾ ਵਾਲੇ ਹੋ ਗਏ, ਸਾਰਾ ਕੁਛ ਠੀਕ ਹੈ। ਉਹਨੂੰ ਮਾਂ ਹੋਰ ਜ਼ਮੀਨਾਂ ਲੈ ਕੇ ਦਿੰਦੀ ਹੈ। ਜਿਹੜੀ ਹੁਣ ਜ਼ਮੀਨ ਲਈ ਹੈ, ਦੱਸੋ ਸਾਡੇ ਦੋਨਾਂ ਭਰਾਵਾਂ ਦੇ ਬਰਾਬਰ ਬਰਾਬਰ ਲੈ ਦਿੰਦੀ ਤਾਂ ਕੀ ਹੁੰਦਾ? ਅਤੇ ਉਹਨੂੰ ਜ਼ਮੀਨ ਹੋਰ ਲੈ ਕੇ ਦਿੱਤੀ ਹੈ। ਮੈਂ ਹੁਣ ਇਹ ਕਹਿਣਾ ਵੀ ਜਿਵੇਂ 2 ਕਿੱਲੇ ਮੇਰੇ ਵੱਲੋਂ ਮਾਂ ਦੇ ਨਾਂ 'ਤੇ ਰੱਖੇ ਹੋਏ ਨੇ 5 ਕਿੱਲਿਆਂ 'ਚੋਂ, ਅਤੇ 1 ਕਿੱਲਾ 1.5 ਕਿੱਲਾ ਮੇਰੇ ਨਾਲੋਂ ਵੱਧ ਜ਼ਮੀਨ ਆ ਉਹ, ਅਤੇ 2 ਕਿੱਲੇ ਕਹਿੰਦਾ ਆਪਦੇ ਵੱਲੋਂ ਰੱਖੇ ਹੋਏ ਨੇ। ਮੈਂ ਇਹ ਕਹਿਣਾ ਵੀ ਉਹ ਪੈਸੇ ਜਿਹੜੇ ਨੇ ਉਹ ਸਾਂਝੇ ਇੱਕ ਜਗ੍ਹਾ ਰੱਖੋ ਨਾ, 2 ਲੱਖ ਮੇਰੇ ਵੱਲੋਂ, 2 ਉਹਦੇ ਵੱਲੋਂ, ਇੱਕ ਜਗ੍ਹਾ ਰੱਖੋ ਜੇ ਮਾਤਾ ਦੇ ਨਾਂ 'ਤੇ ਰੱਖਣੇ ਆ। ਵੈਸੇ ਰੱਖਣ ਦੀ ਲੋੜ ਨਹੀਂ, ਕਿਉਂਕਿ ਮਾਤਾ ਲੱਖ 1.5 ਲੱਖ ਰੁਪਈਆ ਕਿਰਾਇਆ ਇਕੱਠਾ ਕਰਦੀ ਆ, ਅਸੀਂ ਪੁੱਛਿਆ ਨਹੀਂ ਉਹਨੂੰ ਵੀ ਕਿਹਨੂੰ ਦੇਣੇ ਆ ਕਿਹਨੂੰ ਨਹੀਂ। ਮਾਤਾ ਨੇ ਕੀ ਕਰਨੇ ਆ ਪੈਸੇ? ਲੱਖ 1.5 ਲੱਖ ਮਹੀਨੇ ਦਾ ਆਉਂਦਾ ਉਹਦਾ, ਉਹਦਾ ਐਸ਼ ਜਿਹੜਾ ਕੋਈ ਮਰਜ਼ੀ ਕਰੇ, ਉਹਨੂੰ ਤਾਂ ਟੈਨਸ਼ਨ ਹੀ ਨਹੀਂ ਆਉਣੀ ਚਾਹੀਦੀ। ਚਲੋ ਫਿਰ ਵੀ ਅਸੀਂ ਅਜੇ ਪੁੱਛਦੇ ਨਹੀਂ ਕਿਰਾਏ ਕਰੂਏ ਬਾਰੇ, ਪਰ ਜ਼ਮੀਨ ਤਾਂ ਉਹਨੂੰ ਸਾਰੀ ਵੰਡ ਦੇਣੀ ਚਾਹੀਦੀ ਹੈ ਦੋਨਾਂ ਭਰਾਵਾਂ 'ਚ ਬਰਾਬਰ ਬਰਾਬਰ। ਅਤੇ ਮਾਂ ਹੀ ਲੜਾਈਆਂ ਪਾਉਣ 'ਚ ਲੱਗੀ ਹੋਈ ਆ। ਉਹ ਮੁੰਡਾ ਕਹਿੰਦੀ ਬਹੁਤ ਚੰਗਾ, ਮੈਂ ਮਾੜਾ। ਜੇ ਮੈਂ ਮਾੜਾ ਤਾਂ ਮੇਰੇ ਜੇਬ 'ਚ ਕਿਉਂ ਨਹੀਂ ਹੈਗਾ ਕੁਛ? ਜੇ ਉਹ ਚੰਗਾ ਤਾਂ ਉਹਦੇ ਬੈਂਕ ਖਾਤੇ ਕਿਉਂ ਭਰੇ ਹੋਏ ਨੇ? ਉਹ ਠੱਗੀਆਂ ਕਿਉਂ ਮਾਰਦਾ? ਮੈਂ ਤਾਂ ਰੱਬ ਅੱਗੇ ਅਰਦਾਸ ਕਰਦਾ, ਰੱਬਾ ਮੇਰੇ ਤੋਂ ਕੋਈ ਠੱਗੀ ਨਾ ਵੱਜ ਜਾਵੇ, ਕਿਸੇ ਦਾ ਹੱਕ ਨਾ ਖਾਧਾ ਜਾਵੇ, ਮੇਰਾ ਮੈਨੂੰ ਮਿਲ ਜਾਵੇ, ਬਹੁਤ ਆ। ਦੱਸੋ ਉਹ ਤੋਂ ਉੱਪਰ ਫਿਰ ਮੇਰੀ ਮਾਂ ਮੇਰੇ ਨਾਲ ਧੱਕਾ ਕਰ ਰਹੀ ਹੈ, ਬਾਕੀ ਭਰਾ ਨੂੰ ਖਿਲਾ ਰਹੀ ਹੈ ਵੱਧ, ਉਹ ਖਾ ਰਿਹਾ। ਮੇਰੀ ਮਾਂ ਦੇ ਮੋਢੇ 'ਤੇ ਰੱਖ ਕੇ ਬੰਦੂਕ ਚਲਾ ਰਿਹਾ, ਕਹਿੰਦਾ ਇਸ 'ਤੇ ਕਰਦੇ ਕਹਿੰਦੇ ਆ ਅੱਡ ਕੁਆਟਰ ਸਾਡੇ ਦੱਸ ਦਿਓ ਕਿਹੜੇ ਕਿਹੜੇ ਲੈਣੇ ਆ ਨਹੀਂ ਲੈਣੇ। ਮਤਲਬ ਮਾਂ ਦੇ ਮੋਢੇ 'ਤੇ ਰੱਖ ਕੇ ਬੰਦੂਕ ਚਲਾ ਦਿੰਦੇ ਆ। ਅਤੇ ਮੇਰੇ ਕੋਲ ਕੁਛ ਨਹੀਂ, ਹੌਸਲਾ ਨਹੀਂ ਗਾ। ਹੌਸਲਾ ਵੀ ਬੰਦੇ ਕੋਲ ਉਦੋਂ ਹੁੰਦਾ ਜੇ ਜੇਬ 'ਚ ਪੈਸੇ ਹੋਣ। ਜੇ ਮੇਰੇ ਕੋਲ ਅੱਜ 5 ਲੱਖ ਹੋਵੇ ਵਾਧੂ, ਤਾਂ ਮੈਂ ਦੁਕਾਨ ਕਿਤੇ ਕਿਰਾਏ 'ਤੇ ਲੈ ਕੇ ਵੱਡੀ ਕਰਕੇ ਵੱਡਾ ਕੰਮ ਕਰ ਲਾਂ, ਠੀਕ ਹੈ। ਜਦ ਪੈਸੇ ਹੀ ਨਹੀਂ ਹੈਗੇ ਤਾਂ ਘਰ ਬੈਠਣ ਨੂੰ ਤਾਂ ਮਜਬੂਰ ਹੋਣਾ ਹੀ ਆ। ਚਲੋ ਕੋਈ ਗੱਲ ਨਹੀਂ, ਮੈਂ ਉਹ ਵੀ ਸਹਿ ਲਿਆ ਵੀ ਬੈਠੇ ਰਵਾਂਗੇ ਘਰ, ਕੋਈ ਦਿੱਕਤ ਨਹੀਂ। ਪਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਮੇਰੇ ਨਾਲ ਠੀਕ ਹੋ ਰਿਹਾ ਕਿ ਗਲਤ ਹੋ ਰਿਹਾ। ਜੋ ਤੁਸੀਂ ਕਹੋਗੇ ਉਹ ਮੈਨੂੰ ਮਨਜ਼ੂਰ ਆ। ਅਤੇ ਤੁਸੀਂ ਇੱਕ ਵਾਰ ਕਮੈਂਟ ਕਰਕੇ ਦੱਸ ਦਿਓ ਵੀ ਮੇਰੇ ਨਾਲ ਗਲਤ ਹੋ ਰਿਹਾ ਕਿ ਠੀਕ ਹੋ ਰਿਹਾ।
ਅਤੇ ਬਾਕੀ ਪਰਮਾਤਮਾ ਤੁਹਾਡੇ ਘਰ ਇਹੋ ਜਿਹੀ ਕੋਈ ਵੀ ਦਿੱਕਤ ਨਾ ਹੋਵੇ। ਜੇ ਤੁਹਾਡੇ ਦੋ ਮੁੰਡੇ ਨੇ, ਕਿਰਪਾ ਕਰਕੇ ਵੀਰੋ ਬਰਾਬਰ ਰੱਖਿਓ, ਕਦੇ ਘਰ 'ਚ ਲੜਾਈ ਕਲੇਸ਼ ਨਹੀਂ ਹੋਊ। ਪਿਆਰ ਦਿਓ ਬੱਚਿਆਂ ਨੂੰ, ਬੱਚੇ ਤੁਹਾਨੂੰ ਡਬਲ ਪਿਆਰ ਦੇਣਗੇ, ਇਹ ਮੇਰੀ ਗਰੰਟੀ ਆ। ਮੈਂ ਤਾਂ ਛੋਟੇ ਹੁੰਦੇ ਨਾਨਕੇ ਜਾਂਦਾ ਹੁੰਦਾ ਸੀ, ਮੇਰੇ ਮਾਮੇ ਦਾ ਮੁੰਡਾ ਮੇਰੇ ਜਿੱਡਾ ਸੀ, ਜਦ ਉਹਦੀ ਮਾਂ ਉਹਨੂੰ ਬੁੱਕਲ 'ਚ ਲੈ ਕੇ ਪਿਆਰ ਕਰਦੀ ਸੀ, ਮੈਨੂੰ ਹੋਰ ਹੀ ਤਰ੍ਹਾਂ ਖਿਝ ਜਿਹੀ ਆਉਂਦੀ ਵੀ ਮੇਰੀ ਮਾਂ ਕਿਉਂ ਨਹੀਂ ਕਰਦੀ ਮੈਨੂੰ ਐਵੇਂ ਪਿਆਰ। ਮੈਂ ਤਾਂ ਵੀਰੋ ਸ਼ੁਰੂ ਤੋਂ ਲੈ ਕੇ, ਜਨਮ ਤੋਂ ਲੈ ਕੇ ਪਿਆਰ ਦਾ ਭੁੱਖਾ ਰਿਹਾ। ਮੈਂ ਤਾਂ ਡਰਦੇ ਸਹਿਮ ਦੇ ਮਾਹੌਲ 'ਚ ਹੀ ਪਲਿਆ। ਹੁਣ ਤਾਂ ਦਿਲ ਬਹੁਤ ਜ਼ਿਆਦਾ ਕਮਜ਼ੋਰ ਹੋ ਗਿਆ, ਡਰਨ ਲੱਗ ਗਿਆ। ਮਤਲਬ ਤੁਹਾਨੂੰ ਦੱਸਦਾ ਵੀ ਮੈਂ ਸ਼ੁਰੂ ਤੋਂ ਹੀ ਪਿਆਰ ਦਾ ਭੁੱਖਾ ਰਿਹਾ। ਅਤੇ ਇਸ ਲਈ ਵੀਰੋ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ। ਮੈਨੂੰ ਰੱਬ 'ਤੇ ਭਰੋਸਾ ਸਭ ਤੋਂ ਪਹਿਲੇ ਨੰਬਰ 'ਤੇ, ਹੁਣ ਉਹਦੇ ਉੱਤੇ ਡੋਰਾ ਸਿੱਟਤੀ ਹੈ, ਜੋ ਕਰੇਗਾ ਠੀਕ ਹੈ। ਦੂਜਾ ਭਰੋਸਾ ਮੇਰਾ ਤੁਹਾਡੇ 'ਤੇ ਪੰਜਾਬੀ ਵੀਰੋ, ਤੁਸੀਂ ਦੱਸੋ ਮੈਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਕੇ ਕਿ ਤੁਸੀਂ ਨਾਲ ਖੜ੍ਹੇ ਹੋ ਮੇਰੇ ਜਾਂ ਨਹੀਂ, ਅਤੇ ਕਮੈਂਟ ਕਰਕੇ ਦੱਸਿਓ ਵੀ ਮੈਂ ਗਲਤ ਹਾਂ ਕਿ ਠੀਕ, ਕੀ ਕਰ ਸਕਦਾ ਮੈਂ ਅੱਗੇ, ਇਹ ਵੀ ਦੱਸਿਓ। ਅਤੇ ਮੈਂ ਬਾਹਰ ਖੜ੍ਹਨ ਵਾਲਾ ਬੰਦਾ ਨਹੀਂ ਹੈਗਾ, ਮੋੜਾਂ 'ਤੇ ਖੜ੍ਹ ਕੇ ਕਿਸੇ ਨਾਲ ਗੱਲਾਂ ਕਰਨ ਲੱਗ ਜਾਈਏ। ਮੋੜਾਂ 'ਤੇ ਤਾਂ ਐਂ ਹੁੰਦਾ ਲੋਕ ਖੜ੍ਹ ਜਾਂਦੇ ਆ, ਬੈਠ ਜਾਂਦੇ ਆ ਗੱਲਾਂ ਕਰਨ ਨੂੰ। ਮੂਹਰੇ ਮੂਹਰੇ ਤਾਂ ਆਪਾਂ ਨੂੰ ਚੰਗੇ ਕਹੀ ਜਾਣਗੇ, ਜਦ ਆਪਾਂ ਪਿੱਠ ਮੋੜ ਕੇ ਘਰ ਨੂੰ ਆਉਣ ਲੱਗੇ ਤਾਂ ਆਪਾਂ ਨੂੰ ਬੁਰਾ ਕਹਿਣ ਲੱਗ ਜਾਣਗੇ। ਇਹਦੇ ਨਾਲੋਂ ਚੰਗੇ ਮੇਰੇ ਪਹਿਲਾਂ ਤੋਂ ਹੀ ਆਦਤ ਆ ਘਰੇ ਹੀ ਰਹਿਣਾ। ਅਤੇ ਮੈਂ ਦੁਕਾਨ ਖੋਲ੍ਹੀ ਅਤੇ ਘਰੇ ਊਂ ਬੈਠਿਆ ਨਹੀਂ, ਦੁਕਾਨ ਪੜ੍ਹਾਈ ਤੋਂ ਬਾਅਦ ਮੈਂ ਜਦੀ ਦੁਕਾਨ ਕਰ ਲਈ, ਹੁਣ ਤੱਕ ਦੁਕਾਨ ਕਰਦਾ ਆ ਰਿਹਾ। ਪਰ ਹੁਣ ਘਰੇ ਬੈਠਣਾ ਬਹੁਤ ਔਖਾ ਹੋਇਆ ਹੋਇਆ, ਕਿਉਂਕਿ ਆਦਤ ਪਈ ਹੋਈ ਹੈ ਦੁਕਾਨ 'ਤੇ ਜਾਣ ਦੀ। ਅਤੇ ਦੁਕਾਨ ਹੁਣ ਮੇਰੀ ਮਾਂ ਮੈਨੂੰ ਦਿੰਦੀ ਨਹੀਂ ਜਿਹੜੀ ਪਹਿਲਾਂ ਸੀਗੀ, ਜਿਹੜੇ ਮੇਰੇ ਪਿਓ ਨੇ ਤਿਆਰ ਕਰਾ ਕੇ ਮੈਨੂੰ ਦਿੱਤੀ ਸੀ। ਕੋਈ ਗੱਲ ਨਹੀਂ, ਦੁਕਾਨ ਰੱਖੇ, ਟਰੈਕਟਰ ਸਾਡਾ ਸਾਂਝਾ, ਸਾਰੇ ਸੰਦ ਵੀ ਸਾਂਝੇ ਨੇ। ਅਤੇ ਉਹਦਾ ਮੁੰਡਾ ਕਹਿੰਦਾ ਸੀ, ਕਹਿੰਦਾ ਜਿਵੇਂ ਬਈ ਤੇਰੀ ਟਰੈਕਟਰ ਨਾਲ ਸੌਦਾ ਉੱਧਰ ਜਿਹੜੀ ਮੈਂ ਦੁਕਾਨ ਕਰਦਾ ਸੀ ਉਹਦੇ ਨਾਲ ਹੋਇਆ ਸੀਗਾ। ਦੁਕਾਨ 'ਚ ਸਮਾਨ ਤਾਂ ਪਾਇਆ ਨਹੀਂ ਸੀ, 10-15 ਹਜ਼ਾਰ ਦਾ ਸਮਾਨ ਪਾਇਆ ਸੀ। ਉਹ ਗਵਾਹ ਹੈਗੇ ਨੇ ਮੇਰੇ ਕੋਲ, ਜਿਹਦੇ ਨਾਲ ਮੈਂ ਗਿਆ ਸੀ ਸਮਾਨ ਲੈਣ, ਪਤਾ ਹੀ ਆ। ਅਤੇ ਉਹ ਕਹਿੰਦੇ ਬਈ ਟਰੈਕਟਰ ਦਾ ਸੌਦਾ ਦੁਕਾਨ ਨਾਲ ਹੋ ਗਿਆ ਸੀਗਾ। ਹੁਣ ਜਿਹੜਾ ਨਵਾਂ ਟਰੈਕਟਰ ਲਿਆਂਦਾ 4x4, ਚਾਹੇ ਪਹਿਲਾਂ ਵਾਲਾ ਸੀਗਾ ਮਹਿੰਦਰਾ, ਚਾਹੇ ਉਹ ਤੋਂ ਪਹਿਲਾਂ ਵਾਲਾ ਸੀ, ਅੱਧੋ ਅੱਧ ਹਿੱਸਾ ਬਣਦਾ ਕਿ ਨਹੀਂ, ਕਮੈਂਟ ਕਰਕੇ ਦੱਸਿਓ। ਅਤੇ ਉਹ ਸਾਰੇ ਸੰਦਾਂ 'ਚ ਅੱਧਾ ਹਿੱਸਾ ਮੇਰਾ। ਉਹਦੇ ਬਾਅਦ ਬਰਾਬਰ ਦੀ ਪ੍ਰੋਪਰਟੀ ਵੰਡ ਕੇ ਦੇਣ, ਜਿੰਨਾ ਖਾ ਲਿਆ ਖਾ ਲਿਆ। ਜੇ ਵੱਧ ਖਾਣਗੇ, ਮੇਰੇ ਮਨ 'ਚੋਂ ਨਾ ਚਾਹੁੰਦੇ ਬਦਦੁਆਵਾਂ ਨਿਕਲਣਗੀਆਂ, ਤਾਂ ਉਹ ਬੰਦਾ ਬਹੁਤ ਬੁਰਾ ਫਸਦਾ, ਜਿਵੇਂ ਮੈਂ ਫਸਿਆ ਹੋਇਆ। ਕਿਰਪਾ ਕਰਕੇ ਕਿਸੇ ਦਾ ਹੱਕ ਨਾ ਖਾਇਓ ਵੀਰੋ, ਚਾਹੇ ਦੋ ਰੋਟੀਆਂ ਘੱਟ ਖਾ ਲਿਓ, ਚਾਦਰ ਓਨੀ ਕੁ ਪਸਾਰਨੀ ਚਾਹੀਦੀ ਜਿੱਡੇ ਕੁ ਪੈਰ ਨੇ।
ਅਤੇ ਮਤਲਬ ਜਿੱਡੀ ਕੁ ਚਾਦਰ ਆ, ਉਨੇ ਕੁ ਪੈਰ ਪਸਾਰਨੇ ਚਾਹੀਦੇ ਆ। ਸੋਰੀ, ਕਦੇ ਕਦੇ ਭੁਲੇਖੇ ਨਾਲ ਗਲਤ ਕਹਾਵਤ ਨਿਕਲ ਜਾਂਦੀ ਹੈ, ਕਿਹੜਾ ਰੋਜ਼ ਬੋਲਦੇ ਆ। ਚਾਦਰ ਉਹ ਜਿੱਡੀ ਕੁ ਚਾਦਰ ਆ, ਉਨੇ ਪੈਰ ਪਸਾਰੋ। ਉਹ ਤੋਂ ਵੱਧ ਆਪਾਂ ਪਸਾਰਾਂਗੇ ਤਾਂ ਆਪਾਂ ਖਾਈ ਵੱਲ ਹੀ ਜਾਵਾਂਗੇ। ਕਰਜ਼ਾ ਕੁਰਜ਼ਾ ਨਾ ਲਓ, ਕੁਛ ਨਾ ਕਰੋ, ਬਸ ਜਿਹੜੀ ਮਿਲਦੀ ਹੈ ਔਖੇ ਸੌਖੇ ਦੋ ਰੋਟੀਆਂ ਮੈਂ ਖਾ ਰਿਹਾ, ਚੱਲ ਰਿਹਾ, ਖਾ ਰਿਹਾ, ਪਰ ਮੈਂ ਹੁਣ ਬੱਚਿਆਂ ਲਈ ਮੈਨੂੰ ਕੁਛ ਨਾ ਕੁਛ ਕਰਨਾ ਪੈਣਾ ਅਤੇ ਜਾਂ ਦੁਕਾਨ ਜੇ ਪੈਸੇ ਦੇਣਗੇ ਜਾਂ ਫਿਰ ਮੈਨੂੰ ਖੇਤੀ ਕਰਨੀ ਪੈਣੀ ਹੈ ਬੱਚਿਆਂ ਦੇ ਲਈ। ਇਸ ਵਿੱਚ ਮੇਰੇ ਭਾਈ ਨੂੰ ਕੋਈ ਤਕਲੀਫ ਨਹੀਂ ਆਉਣੀ ਚਾਹੀਦੀ। ਅਤੇ ਜਿਹੜੀ ਜ਼ਮੀਨ ਆ, ਜਿਹੜੀ ਮਾਤਾ ਦੇ ਨਾਂ 'ਤੇ ਰੱਖੀ ਹੋਈ ਹੈ, ਉਹ ਅੱਧੋ ਅੱਧੀ ਹੁਣੀ ਵੰਡੀ ਜਾਵੇ ਅਤੇ ਉਹਦੇ ਬਾਅਦ ਅੱਧੋ ਅੱਧੀ ਵੰਡੀ ਜਾਵੇ। ਜਿਹੜਾ ਕਿਰਾਇਆ ਕੁਆਟਰ ਨੇ ਉਹ ਦੱਸ ਦੇਵੇ ਕਿਹੜੇ ਕਿਹਨੂੰ ਦੇਣੇ, ਕਿਹੜੇ ਕਿਹਨੂੰ ਦੇਣੇ ਆ, ਦੇ ਕੇ ਅਤੇ ਕਿਰਾਇਆ ਆਪਦਾ ਲਈ ਜਾਵੇ। ਉਹ ਮੈਂ ਮੋਬਾਇਲ 'ਤੇ ਬੋਲ ਰਿਹਾ, ਉਹਨਾਂ ਕੋਲ ਵੀ ਵੀਡੀਓ ਚਲੇ ਜਾਣੀ ਆ, ਉਹਨਾਂ ਕੋਲ ਵੀ ਪ੍ਰੂਫ ਹੋ ਜਾਣਾ। ਅਤੇ ਕਿਰਾਇਆ ਲਈ ਜਾਵੇ ਜਦ ਤੱਕ ਹੈਗੀ, ਲੱਖ 1.5 ਲੱਖ ਕਿਰਾਇਆ ਆਉਂਦਾ, ਲਈ ਜਾਵੇ। ਅਤੇ ਉਹਦੇ ਬਾਅਦ ਰੱਬ ਨਾ ਕਰੇ, ਕੀ ਪਤਾ ਹੁੰਦਾ ਬੰਦੇ ਦਾ, ਮੇਰਾ ਕੀ ਪਤਾ ਮੈਂ ਸਵੇਰੇ ਉੱਠਣਾ ਕਿ ਨਹੀਂ। ਅਤੇ ਉਹਦੇ ਬਾਅਦ ਫਿਰ ਬਾਅਦ 'ਚ ਵੰਡ ਦਿੱਤਾ ਜਾਵੇ ਕਿਰਾਇਆ ਆਪਦਾ ਅੱਧੋ ਅੱਧੀ, ਵਿਹੜੇ ਜੋ ਵੀ ਹੈ ਕੁਆਟਰ। ਅਤੇ ਬਾਕੀ ਮੈਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਕੇ ਜ਼ਰੂਰ ਦੱਸਿਓ ਵੀ ਕੱਲ੍ਹ ਨੂੰ ਸਵੇਰੇ ਉੱਠੂੰਗਾ ਤਾਂ ਮੈਂ ਦੇਖੂੰਗਾ ਮੋਬਾਇਲ। ਤੁਸੀਂ ਮੇਰਾ ਸਪੋਰਟ ਕਰੋ ਅਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰੋ ਅਤੇ ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਇਹੀ ਪਰਮਾਤਮਾ ਦੇ ਅੱਗੇ ਅਰਦਾਸ ਆ। ਹੋਰ ਆਪਾਂ ਕੁਛ ਨਹੀਂ ਚਾਹੁੰਦੇ। ਸਭ ਤੋਂ ਉੱਪਰ ਮੇਰੇ ਲਈ ਪਰਮਾਤਮਾ, ਫਿਰ ਤੁਸੀਂ, ਫਿਰ ਮੇਰਾ ਪੰਜਾਬ ਆ, ਮਾਂ ਪਿਓ ਆ, ਅਤੇ ਉਹਦੇ ਬਾਅਦ ਬਾਕੀ ਰਿਸ਼ਤੇ ਨਾਤੇ ਆਉਂਦੇ ਆ। ਅਤੇ ਜੇ ਕੋਈ ਵੀਡੀਓ 'ਚ ਗਲਤੀ ਹੋਈ ਹੋਵੇ ਤਾਂ ਮਾਫ ਕਰਿਓ ਅਤੇ ਆਪਦੇ ਇਸ ਪੰਜਾਬੀ ਭਰਾ ਦਾ ਸਾਥ ਦੇਵੋ ਕਿਰਪਾ ਕਰਕੇ। ਲੋੜ ਆ ਮੈਨੂੰ ਹੁਣ ਤੁਹਾਡੀ। ਜਦ ਲੋੜ ਹੁੰਦੀ ਆ ਉਦੋਂ ਹੀ ਸਾਥ ਦੇਣਾ ਚਾਹੀਦਾ, ਜਦ ਲੋੜ ਨਹੀਂ ਹੁੰਦੀ ਉਦੋਂ ਤੱਕ ਕੋਈ ਦਿੱਕਤ ਨਹੀਂ। ਜੇ ਮੇਰਾ ਸਾਥ ਦਓਗੇ, ਚਾਰ ਬਟਨ ਦੱਬ ਦੋਗੇ, ਮੇਰੀ ਜ਼ਿੰਦਗੀ ਬਣ ਜੂਗੀ, ਕੁਛ ਕਰਨ ਜੋਗਾ ਹੋ ਜੂ, ਤੁਹਾਨੂੰ ਪੰਜਾਬ ਦਾ ਹਾਲ ਸੁਣਾਉਣ ਵਾਲਾ ਹੋ ਜੂਗਾ। ਘਰੇ ਬੈਠੇ ਤੁਹਾਨੂੰ ਪਤਾ ਲੱਗ ਜਾਇਆ ਕਰੂ। ਆਪਦੇ ਪਿੰਡ ਬਾਰੇ ਦੇਖਣਾ ਹੋਵੇ, ਜਿਹੜੇ ਬਾਹਰ ਗਏ ਨੇ 30-30 ਸਾਲ, 40-40 ਸਾਲ ਪਿੰਡ ਨਹੀਂ ਦੇਖਿਆ, ਉਹਨਾਂ ਨੂੰ ਮੈਂ ਜਾ ਕੇ ਪਿੰਡ ਦਿਖਾਊਂਗਾ ਸਪੈਸ਼ਲੀ। ਜਿਹੜੀ ਚੀਜ਼ ਦੇਖਣੀ ਹੈ ਕਮੈਂਟ ਕਰਕੇ ਦੱਸ ਦਿਓ। ਅਤੇ ਬਸ ਪਹਿਲਾਂ ਇੱਕ ਵਾਰ ਮੇਰਾ ਚੈਨਲ ਮੋਨੋਟਾਈਜ਼ ਹੋ ਜਾਵੇ ਅਤੇ ਮੇਰਾ ਸਾਥ ਦੇਵੋ। ਪਹਿਲਾ ਚੈਨਲ ਮੇਰਾ ਬਿਲਕੁਲ ਨੇੜੇ ਪਹੁੰਚ ਗਿਆ ਸੀ ਮੋਨੋਟਾਈਜ਼ 'ਚ, 200 ਘੰਟਾ ਹੋਰ ਚਾਹੀਦਾ ਸੀਗਾ।
ਕਿਸਮਤ ਇਹੋ ਜਿਹੀ ਹੈ, 99 'ਤੇ ਆ ਕੇ ਜਿਵੇਂ ਸੱਪ ਡੰਡੀ ਦੰਦੀ, ਉਹ ਹੁੰਦੀ ਨਹੀਂ ਸੱਪ ਤੇ ਸੀੜ੍ਹੀ ਵਾਲੀ ਖੇਡ, ਪੌੜੀ ਵਾਲੀ ਖੇਡ, 99 'ਤੇ ਜਾ ਕੇ ਸੱਪ ਡੰਗ ਮਾਰਦਾ, ਉਹ ਜ਼ੀਰੋ 'ਤੇ ਆ ਜਾਂਦਾ। ਉਵੇਂ ਹੀ ਮੇਰੇ ਨਾਲ ਹੁੰਦਾ। ਮੈਂ ਦੁਕਾਨ ਪਹਿਲਾਂ ਕੀਤੀ, ਚੋਰੀ ਹੋ ਗਈ। 99 'ਤੇ ਪਹੁੰਚ ਗਿਆ ਸੀਗਾ, ਜ਼ੀਰੋ 'ਤੇ ਆ ਗਿਆ। ਫਿਰ ਬੈਠਿਆ, ਹੌਸਲਾ ਕੀਤਾ, ਫਿਰ ਲੈਂਟਰ ਗਿਰਨ ਲੱਗ ਗਿਆ। ਉਦੋਂ ਵੀ ਮੈਂ 99 'ਤੇ ਪਹੁੰਚ ਗਿਆ ਸੀ, ਜ਼ੀਰੋ 'ਤੇ ਆ ਗਿਆ। ਵਧੀਆ ਕਮਾਈ ਹੋਣ ਲੱਗ ਗਈ ਸੀ। ਮੇਰਾ ਅੱਡਾ ਹੌਲੀ ਹੌਲੀ ਪਤਾ ਲੱਗਦਾ, ਜਦ ਆਪਾਂ ਦੁਕਾਨ ਦਾ ਅੱਡਾ ਜਮਾਉਂਦੇ ਹਾਂ, 2-3 ਸਾਲ ਲੱਗ ਜਾਂਦੇ ਆ ਜਮਾਉਣ ਨੂੰ, ਫਿਰ ਗਾਹਕਾਂ ਨੂੰ ਪਤਾ ਲੱਗਦਾ ਵੀ ਇੱਥੇ ਦੁਕਾਨ ਆ। ਅਤੇ ਘਰ ਆ ਕੇ ਹੁਣ ਕੀਤੀ, ਇੱਥੇ ਤਾਂ ਕੰਮ ਹੈ ਹੀ ਨਹੀਂ ਗਾ। ਅਤੇ ਬਾਕੀ ਵੀਰੋ ਸਾਥ ਤੁਹਾਡਾ। ਅਤੇ ਮੈਂ ਚੈਨਲ ਬਣਾਇਆ ਸੀਗਾ, ਪਹੁੰਚਣ ਵਾਲਾ ਸੀ ਨੇੜੇ, ਡੰਗ ਮਾਰੀ ਸੱਪ ਨੇ, ਜ਼ੀਰੋ 'ਤੇ ਆ ਗਿਆ। ਅਤੇ ਹੁਣ ਦੁਬਾਰਾ 'ਤੇ ਖੜ੍ਹਾ ਹੋਇਆ, ਸਟਾਰਟ ਹੋਇਆ, ਤਾਂ ਹੀ ਤੁਹਾਡੇ ਤੋਂ ਮਦਦ ਮੰਗ ਰਿਹਾ ਕਿ ਤੁਸੀਂ ਮੇਰਾ ਸਾਥ ਦੇਵੋ। ਹੋਰ ਕੋਈ ਮੇਰਾ ਸਾਥ ਦੇਣ ਵਾਲਾ ਨਹੀਂ ਪਰਮਾਤਮਾ ਤੋਂ ਬਿਨਾਂ ਅਤੇ ਤੁਹਾਡੇ ਤੋਂ ਬਿਨਾਂ। ਅਤੇ ਬਾਕੀ ਕੱਲ੍ਹ ਨੂੰ ਫੇਰ ਮਿਲਦੇ ਹਾਂ। ਪਰਮਾਤਮਾ ਤੁਹਾਡੇ ਸਾਰਿਆਂ ਦੇ ਘਰ ਖੁਸ਼ੀਆਂ ਹੋਣ, ਲੜਾਈ ਝਗੜਾ ਨਾ ਹੋਵੇ, ਪੈਸਾ ਹੀ ਪੈਸਾ ਹੋਵੇ। ਇਸੇ ਅਰਦਾਸ ਨਾਲ ਵੀਡੀਓ ਬੰਦ ਕਰਦੇ ਹਾਂ। ਪਰਮਾਤਮਾ ਕਰੇ ਸਭ ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।